ਦਰਸ਼ਨ ਕਰੋ ਜੀ ਗੁਰਦੁਆਰਾ ਸ੍ਰੀ ਗੋਬਿੰਦ ਘਾਟ ਹੇਮਕੁੰਟ ਸਾਹਿਬ। ਆਹ ਗੁਰਦੁਆਰਾ ਸਾਹਿਬ ਤੋਂ ਅੱਗੇ ਬਈ ਮੋਟਰਸਾਈਕਲ ਨਹੀਂ ਜਾਂਦੇ, ਪੈਦਲ ਯਾਤਰਾ ਕਰਨੀ ਪੈਂਦੀ ਹੈ ਸ੍ਰੀ ਹੇਮਕੁੰਟ ਸਾਹਿਬ ਲਈ 20 ਕਿਲੋਮੀਟਰ ਦੀ। ਆ ਵੀਰ ਆਪਣੇ ਜਾ ਰਹੇ ਨੇ ਤੁਰ ਕੇ ਗੁਰਦੁਆਰਾ ਸ੍ਰੀ ਗੋਬਿੰਦ ਧਾਮ ਲਈ, ਫੇਰ ਅੱਗੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਲਈ। ਮੋਟਰਸਾਈਕਲ ਖੜ੍ਹੇ ਆ ਪਾਰਕਿੰਗ 'ਚ। ਪਾਰਕਿੰਗ ਦੀ ਕੋਈ ਪ੍ਰੋਬਲਮ ਨਹੀਂ ਵੀਰ, ਵਾਧੂ ਜਗ੍ਹਾ, ਜਿੰਨੇ ਮਰਜ਼ੀ ਮੋਟਰਸਾਈਕਲ ਗੱਡੀਆਂ ਖੜਾਓ। ਅਲਕਨੰਦਾ ਨਦੀ ਆ, ਨਦੀ ਦੇ ਕੰਢੇ 'ਤੇ ਬਣਿਆ ਹੋਇਆ ਗੁਰਦੁਆਰਾ ਸ੍ਰੀ ਗੋਬਿੰਦ ਘਾਟ। ਆਹ ਨਦੀ ਵਹਿੰਦੀ ਆ, ਅਲਕਨੰਦਾ ਨਦੀ। ਅਲਕਨੰਦਾ ਨਦੀ ਦੇ ਕੰਢੇ 'ਤੇ ਬਣਿਆ ਹੋਇਆ ਗੁਰਦੁਆਰਾ ਸ੍ਰੀ ਗੋਬਿੰਦ ਘਾਟ। ਉਹ ਪੁਲ ਰਾਹੀਂ ਤੁਰ ਕੇ ਜਾ ਹੁੰਦਾ ਗੁਰਦੁਆਰਾ ਸ੍ਰੀ ਗੋਬਿੰਦ ਧਾਮ ਲਈ।